ਐਕਸਾਈਜ਼ ਡਿਪਾਰਟਮੈਂਟ ਵੱਲੋਂ ਕਾਰਵਾਈ ਕੀਤੀ ਗਈ ਹੈ, ਉਹਦੇ ਬਾਰੇ ਸਾਰੀ ਬਰੀਫ ਕਰਨੀ।
ਮੇਰਾ ਨਾਮ ਹੈ ਜੀ DS Cheema ਤੇ ਮੈਂ as Assistant Commissioner Excise Amritsar Range ਵਿਖੇ ਤੈਨਾਤ ਹੈ। ਜਿਹੜੀ ਕੱਲ੍ਹ ਕਾਰਵਾਈ ਸੀਗੀ, ਸਾਨੂੰ ਭਰੋਸੇਯੋਗ ਸੂਤਰਾਂ ਤੋਂ ਮੇਰੇ ਇੰਸਪੈਕਟਰ ਧਰਵਿੰਦਰ ਸ਼ਰਮਾ ਜੀ, ਜਿਹੜੇ ਕਿ ਉਸ ਐਕਸਾਈਜ਼ ਸਰਕਲ ਦੇ ਇੰਚਾਰਜ ਵੀ ਨੇ, ਤੇ ਉਸ ਐਕਸਾਈਜ਼ ਡਿਸਟ੍ਰਿਕਟ ਦੇ ਮੇਰੇ ETO ਸਾਹਿਬ ਐਕਸਾਈਜ਼ ਅਫਸਰ ਸ਼੍ਰੀ ਲਲਿਤ ਕੁਮਾਰ ਜੀ, ਇਹਨਾਂ ਕੋਲ ਇਨਪੁਟ ਸੀਗਾ ਕਿ ਉਸ ਜਗ੍ਹਾ ਦੇ ਉੱਤੇ ਜਿਹੜਾ ਆ ਇੱਕ ਮੈਰਿਜ ਫੰਕਸ਼ਨ ਬੈਂਕੁਏਟ ਹਾਲ ਦੇ ਵਿੱਚ, ਉਹਦਾ ਨਾਮ ਹੈਗਾ ਜੀ ਸਰਬ ਅਲਾਇੰਸ ਪ੍ਰਾਈਵੇਟ ਲਿਮਟਿਡ ਆ ਜੀ, ਸਰੋਵਰ ਪ੍ਰੀਮੀਅਮ ਸਰਕਿਟ ਹਾਊਸ ਦੇ ਨਾਲ ਜਾਂ ਉਹਦੇ ਵਿੱਚ ਹੀ ਹੈ ਜੀ। ਉੱਥੇ ਬਿਨਾਂ L50A ਦਾ ਪਰਮਿਟ, ਜੋ ਕਿ ਮੈਰਿਜ ਦੇ ਵਿੱਚ ਲਿਕਰ ਸਰਵ ਕਰਨ ਵਾਸਤੇ ਡਿਪਾਰਟਮੈਂਟ ਵੱਲੋਂ ਜਾਰੀ ਕੀਤਾ ਜਾਂਦਾ ਹੈ, ਜਿਹਦੀ ਮਾਤਰ ਫੀਸ ਸਿਰਫ 2000 ਰੁਪਏ ਹੈ, ਉਹਨੂੰ ਬਿਨਾਂ ਲਿਆਂ ਉੱਥੇ ਲਿਕਰ ਸਰਵ ਕੀਤੀ ਜਾ ਰਹੀ ਸੀਗੀ। ਤੇ ਇੰਸਪੈਕਟਰ ਸਾਹਿਬਾਨ ਦੋ ਦੀ ਟੀਮ ਬਣਾ ਕੇ ਭੇਜੀ ਗਈ, ਜਿਹਦੇ ਵਿੱਚ ਧਰਵਿੰਦਰ ਸ਼ਰਮਾ ਜੀ ਤੇ ਮੋਹਿਤ ਗੁਪਤਾ ਜੀ ਦੋਵੇਂ ਜਣੇ ਸੀ। ਮੌਕੇ ਦੇ ਉੱਪਰ ਪਾਇਆ ਗਿਆ ਕਿ ਉਹਨਾਂ ਕੋਲੇ ਪਰਮਿਟ ਮੰਗਣ ਤੇ, L50A ਦਾ ਪਰਮਿਟ ਮੰਗਣ ਤੇ ਉਹ ਪੇਸ਼ ਨਹੀਂ ਕਰ ਸਕੇ, ਜਿਸ ਤੋਂ ਬਾਅਦ ਉਹਦਾ ਚਲਾਨ ਕਰ ਦਿੱਤਾ ਗਿਆ। ਤੇ ਮੌਕੇ ਦੇ ਉੱਤੇ ਜਿਹੜਾ ਹੈਗਾ ਹੈ ਜੀ, ਸਾਨੂੰ ਕਰੀਬ 6 ਦੇ ਕਰੀਬ ਜਿਹੜੀਆਂ ਹੈਗੀਆਂ ਨੇ ਬੋਟਲਾਂ ਮਿਲੀਆਂ ਨੇ। ਤੇ ਇਹਦੇ ਸੰਬੰਧੀ ਜਿਹੜਾ ਅਸੀਂ ਕੰਪੀਟੈਂਟ ਅਥਾਰਟੀ, ਜੋ ਕਿ Deputy Commissioner Excise Jalandhar Zone ਨੇ, ਉਹਨਾਂ ਨੂੰ ਇਹਦਾ ਕੇਸ ਬਣਾ ਕੇ ਫਾਰਵਰਡ ਕਰ ਦਿੱਤਾ ਗਿਆ ਹੈ ਜੀ। ਉਹਨਾਂ ਵੱਲੋਂ ਇਹਦਾ ਕੇਸ ਫਿਕਸ ਕਰਕੇ ਇਹਨਾਂ ਨੂੰ ਜਿਹੜਾ ਐਜ਼ ਪਰ ਲਾਅ ਬਣਦਾ ਜੁਰਮਾਨਾ ਲਗਾਇਆ ਜਾਏਗਾ ਜੀ।
ਸਰ, ਆਮ ਮੈਰਿਜ ਪੈਲੇਸ ਦਾ ਹੋਟਲਸ ਨੂੰ ਕੀ ਆਪਣੇ ਵੱਲੋਂ ਮੈਸੇਜ ਦੇਣਾ ਚਾਹੁੰਦੇ ਹੋ?
ਮੇਰੇ ਵੱਲੋਂ ਮੈਸੇਜ ਨਹੀਂ ਜੀ, ਸਾਰਿਆਂ ਨੂੰ ਬੇਨਤੀ ਹੈ ਕਿ ਜਿੱਦਾਂ ਮੈਰਿਜ ਪੈਲੇਸਸ ਦੇ ਵਿੱਚ ਇਸ ਵੇਲੇ ਜਿਹੜਾ ਮੈਰਿਜਸ ਦਾ ਸੀਜ਼ਨ ਚੱਲ ਰਿਹਾ ਆ, ਤੇ ਗਵਰਨਮੈਂਟ ਆਫ ਪੰਜਾਬ ਨੇ ਤੇ ਆਬਕਾਰੀ ਵਿਭਾਗ ਨੇ ਮੈਰਿਜ ਦੇ ਵਿੱਚ ਲਿਕਰ ਸਰਵ ਕਰਨ ਵਾਸਤੇ ਇੱਕ ਪਰਮਿਟ ਜਾਰੀ ਹੁੰਦਾ ਆ, ਉਹਦਾ ਨਾਮ ਹੈਗਾ ਆਬਕਾਰੀ ਭਾਸ਼ਾ 'ਚ L50A। ਉਹਦੀ ਬਹੁਤ ਥੋੜ੍ਹੇ ਜਿਹੇ ਜਿਹੜੀ ਫੀਸ ਰੱਖੀ ਗਈ ਆ। ਫੀਸ ਇੰਨੀ ਕੁ ਹੈ ਕਿ ਬੇਸਿਕਲੀ ਉਹ ਕੰਪਲਾਇੰਸ ਵਾਸਤੇ ਆ ਕਿ ਸਾਡੇ ਕੋਲੇ ਡਾਟਾ ਆਉਂਦਾ ਰਹੇ ਕਿ ਕਿਹੜੀ ਕਿਹੜੀ ਜਗ੍ਹਾ ਫੰਕਸ਼ਨ ਹੋਇਆ, ਉਹਦੇ ਵਿੱਚ ਕਿੰਨੀ ਕੁ ਗੈਦਰਿੰਗ ਸੀਗੀ, ਤੇ ਉਹਦੇ ਬੇਸ ਦੇ ਉੱਤੇ ਅਸੀਂ GST ਤੇ ਆਬਕਾਰੀ ਦੇ ਜਿਹੜਾ ਹੈਗਾ ਮਾਲੀਆ ਕਿੰਨਾ ਸਾਨੂੰ ਆ ਸਕਦਾ ਸਰਕਾਰ ਨੂੰ, ਉਹਦਾ ਪਤਾ ਲਗਾਇਆ ਜਾ ਸਕੇ। ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੈ ਜੀ ਕਿ ਜਿਹੜੇ ਵੀ ਭੈਣਾਂ ਭਰਾਵਾਂ ਦੇ ਕੋਈ ਅੱਗੇ ਫੰਕਸ਼ਨ ਆ ਰਹੇ ਆ, ਉਹ ਕਿਰਪਾ ਕਰਕੇ ਆਨਲਾਈਨ ਪੋਰਟਲ ਦੇ ਉੱਤੇ L50A apply ਕਰੋ ਤੇ ਉਹਨੂੰ ਜ਼ਰੂਰ ਲੈ ਕੇ ਉਸ ਤੋਂ ਬਾਅਦ ਹੀ ਲਿਕਰ ਜਿਹੜੀ ਆ ਉੱਥੇ ਸਰਵ ਕੀਤੀ ਜਾਵੇ।
ਲੋਕ ਸਿੱਧਾ ਵੀ ਡਿਪਾਰਟਮੈਂਟ ਨਾਲ ਸੰਪਰਕ ਕਰਕੇ ਲੈ ਸਕਦੇ ਜੀ ਇਹ ਪਰਮਿਟ?
ਸਰ, ਸਿੱਧਾ ਸੰਪਰਕ ਕਰਨਾ ਸਿੱਧਾ ਕਰ ਸਕਦੇ ਆ, ਬਟ ਇਹਦੇ 'ਚ ਫੇਸਲੈਸ ਸਿਸਟਮ ਜ਼ਿਆਦਾ ਬੈਟਰ ਹੈ ਜੋ ਗਵਰਨਮੈਂਟ ਨੇ ਬਣਾਇਆ ਹੋਇਆ ਹੈ ਜੀ। ਵੈਸੇ ਤੇ ਜਿੰਨੇ ਬੈਂਕੁਏਟ ਹਾਲ ਜਾਂ ਮੈਰਿਜ ਪੈਲੇਸਿਸ ਨੇ, ਉਹਨਾਂ ਸਾਰਿਆਂ ਨੂੰ ਲੌਗਇਨ ਤੇ ਪਾਸਵਰਡ ਦਿੱਤੇ ਹੋਏ ਆ ਜੀ ਸਰਕਾਰ ਵੱਲੋਂ।
ਕਿੰਨੀ ਫੀਸ ਹੈ ਸਰ ਇਹਦੀ?
ਇਹਦੀ 2000 ਰੁਪਏ ਫੀਸ ਹੈ ਜੀ, ਐਜ਼ ਪਰ ਐਕਸਾਈਜ਼ ਪਾਲਿਸੀ 2025-26 ਜੀ।